ਸਤਿ ਸ੍ਰੀ ਅਕਾਲ ਬੱਚਿਓ, ਤੁਹਾਨੂੰ ਮੈਂ ਅੱਜ ਪਿੰਡ ਦੀ ਸੈਰ ਕਰਵਾਉਣੀ ਹੈ। ਤਾਂ ਇਹ ਮੇਰਾ ਪਿੰਡ ਹੈ। ਮੇਰਾ ਪਿੰਡ ਕਾਫੀ ਵੱਡਾ ਹੈ। ਪਿੰਡ ਦੇ ਕੁਝ ਘਰ ਕੱਚੇ ਹਨ, ਕਈ ਪੱਕੇ ਘਰ ਵਿੱਚ ਵੀ ਰਹਿੰਦੇ ਹਨ। ਮੇਰੇ ਪਿਤਾ ਜੀ ਕਿਸਾਨ ਹਨ। ਉਹ ਖੇਤ ਵਿੱਚ ਫਸਲਾਂ ਬੀਜਦੇ ਹਨ। ਅਸੀਂ ਕੁਝ ਕਣਕ, ਚੌਲ ਆਪਣੇ ਲਈ ਰੱਖ ਕੇ ਬਾਕੀ ਅਨਾਜ ਮੰਡੀ ਵਿੱਚ ਵੇਚ ਦਿੰਦੇ ਹਾਂ। ਮੇਰੇ ਪਿੰਡ ਦੇ ਲੋਕ ਮਿਹਨਤੀ ਹਨ। ਉਹ ਆਪਣੇ ਕਿੱਤਿਆਂ ਅਨੁਸਾਰ ਕੰਮ ਕਰਦੇ ਹਨ। ਕੋਈ ਭਾਂਡੇ ਬਣਾਉਂਦਾ ਹੈ, ਕੋਈ ਜੁੱਤੀਆਂ ਬਣਾਉਂਦਾ ਹੈ, ਕੋਈ ਕੱਪੜਾ ਬੁਣਦਾ ਹੈ ਅਤੇ ਕੋਈ ਕੱਪੜਾ ਸਿਉਂਦਾ ਹੈ। ਕਈ ਮੇਜ਼, ਕੁਰਸੀਆਂ ਅਤੇ ਖੁਰਪੇ ਦਾਤੀਆਂ ਬਣਾਉਣ ਦਾ ਕੰਮ ਕਰਦੇ ਹਨ। ਕੋਈ ਪਸ਼ੂ ਪਾਲਣ ਕਰਕੇ ਦੁੱਧ ਵੇਚਣ ਦਾ ਕੰਮ ਕਰਦੇ ਹਨ। ਮੇਰੇ ਪਿੰਡ ਵਿੱਚ ਇੱਕ ਸਰਕਾਰੀ ਸਕੂਲ ਹੈ। ਇੱਥੇ ਸਾਰੇ ਪਿੰਡ ਦੇ ਮੁੰਡੇ ਕੁੜੀਆਂ ਪੜ੍ਹਦੇ ਹਨ। ਪਿੰਡ ਵਿੱਚ ਮੁਫਤ ਦਵਾਈਆਂ ਲਈ ਇੱਕ ਹਸਪਤਾਲ ਹੈ। ਇੱਕ ਡਾਕਖਾਨਾ ਅਤੇ ਇੱਕ ਲਾਇਬ੍ਰੇਰੀ ਵੀ ਹੈ। ਲੋਕ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹਦੇ ਹਨ। ਮੇਰੇ ਮਾਤਾ ਜੀ ਕਹਿੰਦੇ ਹਨ ਕਿ ਸਾਡਾ ਪਿੰਡ ਸ਼ਹਿਰਾਂ ਵਰਗਾ ਹੈ। ਸਾਰੇ ਘਰਾਂ ਵਿੱਚ ਬਿਜਲੀ ਹੈ। ਸਾਰਿਆਂ ਕੋਲ ਟੈਲੀਵਿਜ਼ਨ ਅਤੇ ਫਰਿੱਜ ਹਨ। ਕਿਸਾਨਾਂ ਕੋਲ ਟਰੈਕਟਰ ਹਨ। ਅਸੀਂ ਘਰਾਂ ਵਿੱਚ ਟੂਟੀਆਂ ਤੋਂ ਸਾਫ਼ ਪਾਣੀ ਪੀਂਦੇ ਹਾਂ। ਸਾਡੇ ਪਿੰਡ ਦੀਆਂ ਸੜਕਾਂ ਪੱਕੀਆਂ ਹਨ। ਮੇਰੇ ਚਾਚਾ ਜੀ ਪਿੰਡ ਆ ਕੇ ਬਹੁਤ ਖੁਸ਼ ਹੁੰਦੇ ਹਨ। ਉਹ ਇੱਥੇ ਤਾਜ਼ੀਆਂ ਸਬਜ਼ੀਆਂ, ਫਲ, ਸਾਗ ਅਤੇ ਮੱਕੀ ਦੀ ਰੋਟੀ ਦਾ ਆਨੰਦ ਮਾਣਦੇ ਹਨ। ਸਾਡੇ ਪਿੰਡ ਵਿੱਚ ਹਰਿਆਲੀ ਹੈ। ਹਰ ਪਾਸੇ ਰੁੱਖ ਲੱਗੇ ਹੋਏ ਹਨ। ਅਸੀਂ ਹਰ ਸਾਲ ਨਵੇਂ ਰੁੱਖ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਸਾਡੇ ਪਿੰਡ ਇੱਕ ਮੇਲਾ ਵੀ ਲੱਗਦਾ ਹੈ। ਮੇਲੇ ਵਿੱਚ ਬਹੁਤ ਰੌਣਕ ਹੁੰਦੀ ਹੈ। ਲੋਕ ਦੂਰੋਂ ਦੂਰੋਂ ਮੇਲਾ ਦੇਖਣ ਆਉਂਦੇ ਹਨ। ਮੈਨੂੰ ਆਪਣੇ ਪਿੰਡ 'ਤੇ ਮਾਣ ਹੈ। ਤਾਂ ਇਹ ਸੀ ਮੇਰਾ ਪਿੰਡ। ਤਾਂ ਤੁਸੀਂ ਆਪਣੇ ਪਿੰਡ ਬਾਰੇ ਵੀ ਮੈਨੂੰ ਦੱਸਿਓ ਕਿ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ। ਜਿਸ ਤਰ੍ਹਾਂ ਦੇ ਪਿੰਡ ਦਾ ਮੈਂ ਵਰਣਨ ਕੀਤਾ ਉਸ ਤਰ੍ਹਾਂ ਦਾ ਜਾਂ ਕੁਝ ਵੱਖਰੀ ਕਿਸਮ ਦਾ ਹੈ।
ਤੇ ਜੇ ਤੁਸੀਂ ਆਪਣੇ ਪਿੰਡ ਬਾਰੇ ਆਪ ਲਿਖਣਾ ਸਿੱਖ ਲਿਆ ਤਾਂ ਤੁਹਾਡਾ ਇਹ ਮੇਰੇ ਪਿੰਡ ਦਾ ਲੇਖ ਬਣ ਗਿਆ। ਤਾਂ ਇਸ ਤਰ੍ਹਾਂ ਨਾਲ ਪੰਜਾਬੀ ਸਿੱਖਾਂਗੇ ਅਸੀਂ ਤਾਂ ਪੰਜਾਬੀ ਸਾਨੂੰ ਬਹੁਤ ਦਿਲਚਸਪ ਲੱਗਣ ਲੱਗ ਜਾਣੀ ਹੈ। Thank you.